ਅੱਜ ਨਗਰ ਕੌਂਸਲ ਮਾਨਸਾ ਦੀ ਸਿਹਾਰਨ ਮੀਟਿੰਗ ਹੋਈ ਆ ਔਰ ਕਾਫੀ ਜਿਹੜੇ ਵਿਸ਼ੇ ਐ ਸ਼ਹਿਰ ਦੀ ਡਿਵੈਲਪਮੈਂਟ ਲਈ ਇਹਦੇ ਚ ਲੈ ਕੇ ਆਂਦੇ ਨੇ ਔਰ ਸਭ ਤੋਂ ਪਹਿਲਾਂ ਜਿਹੜੇ ਮਾਨਸਾ ਸ਼ਹਿਰ ਵਿੱਚ ਸੀਵਰੇਜ ਦੀ ਬੜੀ ਵੱਡੀ ਸਮੱਸਿਆ ਜਿਹੜਾ ਕਿ 43.90 ਕਰੋੜ ਦਾ ਪ੍ਰੋਜੈਕਟ ਪਾਸ ਹੋ ਚੁੱਕਿਆ ਟੈਂਡਰ ਅਲਾਟ ਹੋ ਚੁੱਕਿਆ ਐ ਇਸੇ ਹਫ਼ਤੇ ਵਰਕ ਆਰਡਰ ਹੋ ਕੇ ਅਗਲੇ ਹਫ਼ਤੇ ਜਾਂ ਜੂਨ ਦੇ ਪਹਿਲੇ ਅਸੀਂ ਕੰਮ ਸ਼ੁਰੂ ਕਰ ਦਾਂਗੇ ਉਹਦੀ ਪ੍ਰਵਾਨਗੀ ਹੈ ਜੀ ਉਸ ਤੋਂ ਬਿਨਾ ਕੁਝ ਛੋਟੇ ਮੋਟੇ ਹੈਗੇ ਆ ਜਿਹੜੇ ਏਜੰਡੇ ਲੈਂਦੇ ਆ ਔਰ ਮੇਨ ਇੱਕ ਜਿਹੜਾ ਅਨਾਜ ਮੰਡੀ ਦੇ ਨਾਲ ਵਾਲੀ ਰੋਡ ਹੈ ਤੇ ਉਹ ਲਾਈਨ ਦਾ ਉਹਦਾ ਨਾਮ ਹੈ ਜਿਹੜਾ ਅਗਰਵਾਲ ਸਮਾਜ ਦੇ ਮਾਨੀ ਮਹਾਰਾਜਾ ਅਗਰਸੈਨ ਜੀ ਦੇ ਨਾਮ ਤੇ ਰੱਖਿਆ ਔਰ ਉਹ ਰੋਡ ਨੂੰ ਹੁਣ ਮਹਾਰਾਜਾ ਅਗਰਸੈਨ ਮਾਰਕ ਦੇ ਨਾਮ ਨਾਲ ਜਾਣਿਆ ਜਾਊਗਾ ਸਾਰੇ ਹਾਊਸ ਨੇਓ ਤੇ ਸਹਿਮਤੀ ਦਿੱਤੀ ਹੈ ਇਸ ਤੋਂ ਬਿਨਾ ਕਾਫੀ ਦੇਰ ਦੀ ਸਾਡੀ ਸ਼ਹਿਰ ਦੀਆਂ ਪ੍ਰੋਬਲਮ ਸੀ ਕਿ ਸ਼ਹਿਰ ਦੀਆਂ ਸਾਰੀਆਂ ਐਂਟਰੀਆਂ ਦੀ ਤੁਣੇ ਰੋਡਸ ਦੇ ਡੈਮੇਜ ਹੋਈਆਂ ਪਈਆਂ ਸੀ ਉਹਦੇ ਸਬੰਧ ਚ ਅਸੀਂ ਜਿਹੜੀ ਮਹਾਰਾਜਾ ਅਗਰਸੈਨ ਮਾਰਗਨਾਥ ਦੇ ਨਾਂ ਨਾਲ ਜਾਣੇ ਜਾਣ ਵਾਲੀ ਰੋਡ ਹੈ ਜਿਹੜੀ ਉਹ ਜਿਹੜੇ ਖੰਬੇ ਹੈ ਉਹਨਾਂ ਦਾ 70 ਲੱਖ ਰੁਪਏ ਦੇ ਕਰੀਬ ਜਿਹੜਾ ਬਜਟ ਹੈ ਉਹ ਬਿਜਲੀ ਬੋਰਡ ਨੂੰ ਭਰ ਕੇ ਉਹ ਰੋਡ ਚੌੜੀ ਕਰਕੇ ਉਹ ਰੋਡ ਬਿਲਕੁਲ ਅਨਾਜ ਮੰਡੀ ਤੋਂ ਲੈ ਕੇ ਅੱਗੇ ਤੱਕ ਭਗਤ ਸਿੰਘ ਚੌਂਕ ਤੱਕ ਪੂਰੀ ਬਣਾਈ ਜਾਊਗੀ ਰੋਡ ਬਣੂਗੀ ਸਾਈਡ ਤੇ ਇੰਟਰਲੋਕਿੰਗ ਟਾਈਲਸ ਲੱਗਣਗੀਆਂ ਉਸ ਤੋਂ ਅੱਗੇ ਜੇ ਆਈਏ ਤਾਂ ਚੁੰਗੀ ਵਾਲੀ ਜਿਹੜੀ ਰੋਡ ਹੈ ਉਹ ਵੀ ਗੁਰਦੁਆਰਾ ਸਾਹਿਬ ਤੱਕ ਜਿਹੜੀ ਉੱਥੇ ਆਪਣਾ ਹੈ ਉਹ ਜ਼ਿਆਦਾ ਟੁੱਟੀ ਹੋਈ ਹੈ ਉਹ ਸਾਰੀ ਦੁਬਾਰਾ ਬਣੇਗੀ ਉਸ ਤੋਂ ਅੱਗੇ ਰਿਪੇਅਰ ਹੋਏਗੀ ਔਰ ਜੋ FCI ਦੇ ਗਰਾਊਂਡ ਦੇ ਅੱਗੇ ਦੀ ਜਿਹੜੀ ਰੋਡ ਹੈ ਜੋ ਫਲਾਈਓਵਰ ਤੋਂ ਉਤਰ ਕੇ ਆਪਾਂ ਯੂ ਟਰਨ ਲੈਣੇ ਆ ਦੋਨਾਂ ਸਾਈਡਸ ਤੇ ਉਹਦੀ ਰਿਪੇਅਰ ਹੋ ਕੇ ਉਹ ਵੀ ਦੁਬਾਰਾ ਬਣੇਗੀ ਔਰ ਉਸ ਤੋਂ ਅੱਗੇ ਜਦੋਂ ਅੰਡਰਬ੍ਰਿਜ ਤੋਂ ਨਿਕਲਦੇ ਆ ਆਪਣੇ ਮੇਨ ਫਾਟਕ ਤੱਕ ਆਉਣੇ ਆ ਤਾਂ ਉਹ ਪੂਰੀ ਰੋਡ ਹੈ ਜਿਹੜੀ ਉਹ ਚੌੜੀ ਹੋਊਗੀ ਵਿਚਾਲੇ ਉਹਨੂੰ ਗ੍ਰੀਨ ਬੈਲਟ ਅਸੀਂ ਬਣਾਵਾਂਗੇ ਮਿਊਨਿਸਪਲ ਕਮੇਟੀ ਮਾਨਸਾ ਔਰ ਜੋ ਰਮਨ ਸਨੇਮੇ ਦੇ ਅੱਗੇ ਦੀ ਰੋਡ ਹੈ ਉਹ ਮਤਲਬ ਲਿੰਕ ਰੋਡ ਤੋਂ ਲੈ ਕੇ ਜਿੱਥੋਂ ਮਾਨਸਾ ਦੀ ਹਦੂਦ ਹੈ ਉੱਥੋਂ ਤੱਕ ਉਹ ਰੋਡ ਵੀ ਬਣਾਈ ਜਾਊਗੀ ਖਾਲਸਾ ਸਕੂਲ ਤੋਂ ਲੈ ਕੇ ਆਪਣਾ ਜਿਹੜਾ ਹੈ ਲੱਲੂਆਣਾ ਰੋਡ ਹੈ ਮੱਲੇਕੇ ਕੋਠੇ ਤੱਕ ਉਹ ਰੋਡ ਵੀ ਬਣਾਈ ਜਾਊਗੀ ਔਰ ਇਸ ਤੋਂ ਬਿਨਾ ਜਿਹੜਾ ਸੂਏ ਵਾਲੀ ਹੈ ਆਪਣੀ ਮਤਲਬ ਹਾਲਾਂਕਿ ਉਹ ਜਿਹੜੀ ਹੈ ਮਾਰਕੀਟ ਕਮੇਟੀ ਬਣਾਉਂਦੀ ਹੈ ਉਹਦੇ ਥੋੜਾ ਟਾਈਮ ਹੈ ਉਸ ਤੋਂ ਪਹਿਲਾਂ ਅਗਰ ਉਹ ਉਹਨਾਂ 'ਚ ਕੋਈ ਪ੍ਰੋਬਲਮ ਆਈ ਤਾਂ ਅਸੀਂ ਉਹ ਮਿਊਸਪਲ ਕਮੇਟੀ ਵੱਲੋਂ ਉਹ ਸੜਕ ਵੀ ਬਣਾਵਾਵਾਂਗੇ ਇਸ ਤੋਂ ਬਿਨਾ ਜਿਹੜਾ ਜਿੱਥੇ ਕੂੜੇ ਦਾ ਡੰਪ ਸੀਗਾ ਉਹ ਥੋੜਾ ਜਿਹਾ ਏਰੀਆ ਹੀ ਅਸੀਂ ਹੁਣ ਕਿਉਂਕਿ ਸਾਰੀ ਜਗ੍ਹਾ ਖਾਲੀ ਹੋ ਚੁੱਕੀ ਹੈ ਉੱਥੇ ਲਗਭਗ ਕਿਲਾ ਡੇਢ ਕਿਲਾ ਜਿਹੜਾ ਸਾਈਡ ਤੇ ਜਿੱਥੇ ਉਹ ਪੌੜੀਆਂ ਜੀਆਂ ਬਣੀਆਂ ਉਹ ਏਰੀਏ ਤੇ ਉੱਥੇ ਚਾਰਦੁਵਾਰੀ ਕੱਢ ਕੇ ਉਹ ਥੋੜਾ ਜਿਹਾ ਏਰੀਆ ਰੱਖਾਂਗੇ ਜਿਹੜਾ ਕੂੜਾ ਕਰਕਟ ਹੈ ਸਾਰਾ ਉੱਥੇ ਜਾਊਗਾ ਉੱਥੇ ਤਾਂ ਜੋਰ ਦੀ ਸੈਗਰੀਗੇਸ਼ਨ ਕਰਕੇ ਅੱਗੇ ਮਤਲਬ ਉਹ ਉਹਦਾ ਜਿਹੜਾ ਪ੍ਰੋਸੈਸਿੰਗ ਕੀਤੀ ਜਾਵੇ ਔਰ ਕੂੜੇ ਦੇ ਮੁੜਕੇ ਜਿਹੜੇ ਹੈਗੇ ਉਹ ਢੇਰ ਨਾਲ ਲੱਗਣ ਇਸ ਤੋਂ ਬਿਨਾਂ ਚਕੇਰੀਆਂ ਫਟਕ ਤੋਂ ਲੈ ਕੇ ਜਿਹੜਾ ਅੱਗੇ ਸਵੇਰ ਤੱਕ ਉਹ ਵੀ ਰੋਡ ਖਰਾਬ ਹੈ ਉਹ ਵੀ ਬਣਾਵਾਂਗੇ ਔਰ ਇਸ ਤੋਂ ਬਿਨਾ ਜਿਹੜੀ ਪ੍ਰਾਣੀ ਜਵਾਰ ਕੇ ਚੁੰਗੀ ਤੋਂ ਪੁਲ ਤੱਕ ਹੈ ਜਿਹੜੀ ਉਹ ਰੋਡ ਵੀ ਬਣੂਗੀ ਔਰ 33 ਫੁੱਟ ਰੋਡ ਤੋਂ ਜਿਹੜਾ ਕੋਟ ਦਾ ਟਿੱਬਾ ਹੈ ਉਹ ਰੋਡ ਵੀ ਬਣਾਈ ਜਾਊਗੀ ਇਸ ਤੋਂ ਬਿਨਾ ਹੋਰ ਵੀ ਤਿੰਨ ਚਾਰ ਜਿਹੜੇ ਏਜੰਡੇ ਹੈਗੇ ਆ ਉਹ ਬਣਾਏ ਜਾਣਗੇ ਔਰ ਸ਼ਹਿਰ 'ਚ ਜਿਹੜਾ ਕੂੜਾ ਕਰਕਟ ਹੈ ਉਹ ਥੋੜਾ ਬਹੁਤਾ ਵੀ ਰਹਿੰਦਾ ਉਹਨੂੰ ਵੀ ਆਪਾਂ ਅਸੀਂ ਚੱਕਾਂਗੇ ਅਮਰ ਸਾਹਿਬ ਉਹ ਰੋਡ ਰਾਈਨ ਕਿੰਨਾ ਆਇਆ ਕਿੰਨਾ ਕਿਹੜਾ ਪੀਰ ਉਹ ਬੋਲਦਾ ਕਿੰਨੇ ਟਾਈਮ ਵਿੱਚ ਅਪਰੋਕਸਿਮੇਟਲੀ ਹੋਊਗਾ ਚੰਗਾ ਇਹ ਰੈਵੋਲੂਸ਼ਨਲੀ ਦੇਖੋ ਅੱਜ ਲਗਭਗ ਸਾਰੇ ਜਿਹੜੇ ਮਤੇ ਆ ਉਹ ਪਾਸ ਚੁੱਕੇ ਹੋ ਚੁੱਕੇ ਆ ਇਹ ਹੁਣ ਅਗਲੇ ਹਫਤੇ ਮਦਦ ਸਿਕ ਭੇਜ ਦਾਂਗੇ ਅਥਾਰਟੀਆਂ ਨੂੰ ਏਡੀਸੀ ਕੋਲੇ ਜਾਂਦੇ ਜਰਨਲ ਕੋਲੇ ਇਹ ਮਤੇ ਪਾਸ ਹੋਣ ਇਹ ਮਤੇ ਪਾਸ ਹੋ ਕੇ ਆ ਜਾਣਗੇ ਉਸ ਤੋਂ ਬਾਅਦ ਜਿਹੜੇ ਪ੍ਰੋਸੈਸ ਦੇ ਨਾਲ ਸਾਰੇ ਅਫੀਸਰ ਬੈਠੇ ਜਿਵੇਂ ਟੈਂਡਰ ਲੱਗਣਗੇ ਆਪਾਂ ਉਹ ਆਪ ਸਾਰੇ ਪਾਸ ਹੋ ਜਾਣਗੇ ਮੇਰੇ ਮੈਨੂੰ ਇਹ ਆਸ ਹੈ ਕਿ ਜਿਹੜੀਆਂ ਰੋਡਸ ਬਣਨੀਆਂ ਉਹ ਗਰਮੀ ਗਰਮੀ ਦੇ ਵਿੱਚ ਜਿਹੜੀਆਂ ਇਹ ਸਾਰੀਆਂ ਰੋਡਸ ਅਸੀਂ ਬਣਾ ਲਾਂਗੇ ਕਿਉਂਕਿ ਜਿਹੜਾ ਪ੍ਰੀਮਿਕਸ ਦਾ ਸਮਾਂ ਇਹੀ ਹੁੰਦਾ ਹੈ ਸਪਟੰਬਰ ਤੋਂ ਪਹਿਲਾਂ ਪਹਿਲਾਂ ਬਣਾ ਲਈਏ ਵੀ 6 ਮਹੀਨੇ ਦੇ ਅੰਦਰ ਅੰਦਰ ਸ਼ਹਿਰ ਦੀਆਂ ਸਾਰੀਆਂ ਰੋਡਸ ਜਿੰਨੀਆਂ ਵੀ ਐਂਟਰੀਜ਼ ਨੇ ਸਾਰੀਆਂ ਮੇਨ ਉਹ ਸਾਰੀਆਂ ਬਣ ਜਾਣਗੀਆਂ ਔਰ ਜਿਹੜਾ ਪਾਣੀ ਹੈ ਅਹ ਦੇਖੋ ਅਸੀਂ ਸਮਝਦੇ ਹਾਂ ਚੁੰਗੀ ਤੇ ਦੋ ਦਿਨ ਦਾ ਆਪਣਾ ਤਕੌਣੀ ਤੇ ਪਾਣੀ ਖੜਾ ਹੈ ਕਾਫੀ ਲੋਕਾਂ ਨੂੰ ਮੁਸ਼ਕਲ ਦਾ ਸਾਹਮਣਾ ਵੀ ਕਰਨਾ ਪੈ ਰਿਹਾ ਪਰ ਕੁਝ ਉੱਥੇ ਨੱਕੇ ਵਗੈਰਾ ਲੱਗ ਰਹੇ ਸੀ ਜਿਹਦੇ ਕਰਕੇ ਦੋ ਦਿਨ ਦੀਆਂ ਮੋਟਰਾਂ ਬੰਦ ਸੀਗੀਆਂ ਲਾਈਨਾਂ ਤੋਂ ਇਧਰਲਾ ਏਰੀਆ ਜਿਹੜਾ ਸੁਪਰ ਸੈਕਸ਼ਨ ਨਾਲ ਸਾਫ਼ ਹੋ ਚੁੱਕਿਆ ਔਰ ਲਾਈਨਾਂ ਤੋਂ ਪਾਰ ਵਾਲਾ ਏਰੀਆ ਜਿਹੜੀ ਸਫਾਈ ਸ਼ੁਰੂ ਕੀਤੀ ਹੈ ਕੁਝ ਲੋਕ ਕਹਿੰਦੇ ਆ ਕਿ ਸੁਪਰ ਸੁਪਰ ਸੈਕਸ਼ਨ ਮਸ਼ੀਨ ਕਿੱਥੇ ਹੈ ਉਹ ਰਾਤ ਨੂੰ ਆ ਕੇ ਦੇਖ ਲੈਣ ਰਾਤ ਨੂੰ 10 ਵਜੇ ਤੋਂ ਲੈ ਕੇ ਸਵੇਰੇ 6 ਵਜੇ ਤੱਕ ਸੁਪਰ ਸੈਕਸ਼ਨ ਮਸ਼ੀਨ ਇੱਕ ਚੱਲਦੀ ਹੈ ਹੁਣ ਦੋ ਅਸੀਂ ਮਸ਼ੀਨਾਂ ਹੋਰ ਲਿਆ ਰਹੇ ਆ ਔਰ ਮਤਲਬ ਮਹੀਨੇ ਸਾਰਾ ਏਰੀਆ ਉਹਦੀ ਸਫਾਈ ਹੋਊਗੀ ਇਸ ਤੋਂ ਬਿਨਾ ਜਿਹੜਾ ਕਚੈਰੀ ਰੋਡ ਹੈ ਅੱਗੇ ਟੁੱਟੀ ਹੋਈ ਹੈ ਉਹਦੀ ਸਫਾਈ ਹੋਊਗੀ ਔਰ ਉਹ ਨਵੀਂ ਬਣੂਗੀ ਔਰ ਜਦੋਂ ਪਾਣੀ ਦਾ ਨਿਕਾਸ ਹੋ ਜਾਊਗਾ ਤਾਂ ਜਿਹੜੀਆਂ ਰਹਿੰਦੀਆਂ ਗਲੀਆਂ ਜਾਂ ਸੜਕਾਂ ਅਸੀਂ ਸਾਰੇ ਐਮਸੀ ਸਹਿਬਾਨ ਦੇ ਨਾਲ ਸਹਿਮਤੀ ਨਾਲ ਅਰੇ ਅੱਜ ਮੈਨੂੰ ਖੁਸ਼ੀ ਹੈ ਕਿ ਲਗਭਗ ਸਾਰੇ ਸਾਡੇ ਐਮਸੀ ਸਾਹਿਬਾਨ ਨੇ ਸਾਡੇ ਸਾਰੇ ਕਮਾ ਵਿੱਚ ਪੂਰੀ ਸਹਿਮਤੀ ਦਿੱਤੀ ਹੈ ਔਰ ਆਪਣੇ ਵਿਚਾਰ ਵੀ ਪੇਸ਼ ਕੀਤੇ ਆ ਔਰ ਆਉਣ ਵਾਲੇ ਸਮੇਂ ਵਿੱਚ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਕਿ ਸਾਰੇ ਨਗਰ ਕੌਂਸਲ ਮਾਨਸਾ ਔਰ ਅਸੀਂ ਪੰਜਾਬ ਸਰਕਾਰ ਨਾਲ ਰਲ ਕੇ ਇੱਕ ਮਾਨਸਾ ਨੂੰ ਵਧੀਆ ਸੁੰਦਰ ਤੇ ਸੋਹਣਾ ਸ਼ਹਿਰ ਬਣਾਵਾਂਗੇ ਜੋ ਅੱਜ ਇਹ 25 2025 ਨੂੰ ਅੱਜ ਮੀਟਿੰਗ ਹੋਈ ਹੈ ਇਹ ਬਹੁਤ ਵਧੀਆ ਧਰੰਗ ਨਾਲ ਹੋਈ ਹੈ ਜਿਹੜੇ ਸ਼ਹਿਰ ਦੇ ਮੇਨ ਮੁੱਦੇ ਸੀ ਮੇਨ ਰੋੜਾਂ ਸੀ ਸਾਰੀ ਸੜਕਾਂ ਸੀ ਉਹਨਾਂ ਦਾ ਅੱਜ ਅਸੀਂ ਮਤਾ ਪਾਸ ਕੀਤਾਗਾ ਉਹ ਲਗਭਗ ਮੇਰੇ ਹਿਸਾਬ ਨਾਲ 8 ਕਰੋੜ ਰੁਪਏ ਦਾ ਮਤਾਗਾ ਜੋ ਕਿ ਐਮਐਲਏ ਸਾਹਿਬ ਨੇ ਦੱਸ ਹੀ ਦਿੱਤਾ ਤੁਹਾਨੂੰ ਵੀ ਸਵਜਾਬ ਸਰਕਾਰ ਤੋਂ ਫੰਡ ਲਿਆ ਕੇ ਅਸੀਂ ਜਲਦ ਕੰਮ ਚਲਾਵਾਂਗੇ ਤੇ ਸ਼ਹਿਰ ਦੇ ਵਿੱਚ ਜਿੰਨੇ ਰੋਡ ਟੁੱਟੇ ਹੋਏ ਨੇ ਉਹਨਾਂ ਨੂੰ ਪੂਰਾ ਸਾਫ ਸੁਥਰਾ ਬਣਾਵਾਂਗੇ ਸਾਰੇ ਇਹਨਾਂ ਸੇ ਜੋ ਰਹਿਗਾ ਸੀਗੇ ਜੀ ਆਹ ਸਾਰੇ ਸਹਿਮ ਕਿਵੇਂ